ਮੈਂ ਕਹਿਣਾ ਚਾਹਾਂਗਾ, ਸਾਡਾ 44 ਸਾਲ ਹੋ ਗਏ ਮੇਲੇ ਨੂੰ। ਅਸੀਂ ਮੇਲਾ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਗੁੱਗਾ ਪੀਰ ਸ਼ਿਵ ਮੰਦਰ ਨਾਗ ਦੇਵਤਾ, ਬੜੀ ਧੂਮਧਾਮ ਨਾਲ ਦੁਨੀਆ ਇੱਥੇ ਮੱਥਾ ਟੇਕਣ ਆਈ ਏ। ਇਹ ਸਾਡੇ ਮਹੰਤ ਜੀ ਵੀ ਨੇ ਤੇ ਸਾਡੀ ਸੰਗਤ ਭੈਣ ਭਰਾ ਵੀ ਏ। ਹੋਰ ਤੁਸੀਂ ਸਾਡੇ
ਗੁੱਗਾ ਮਾੜੀ ਦਾ ਮੇਲਾ ਹਰ ਸਾਲ ਤਰ੍ਹਾਂ ਦੇ ਮਨਾਇਆ ਜਾ ਰਿਹਾ ਵਾ ਤੇ ਗਲੀ ਨੰਬਰ 7 ਦੇ ਨਾਲ ਸੁੰਦਰ ਨਗਰ ਸਾਰਿਆਂ ਦੀ ਖੁਆਇਸ਼ਾਂ ਪੂਰੀਆਂ ਹੁੰਦੀਆਂ ਹਨ। ਜੈਕਾਰਾ ਗੁੱਗਾ ਵੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਬਾਬਾ ਜੀ ਦੀ। ਇੱਥੇ ਕਾਫੀ ਪੁਰਾਣਾ ਪ੍ਰਾਚੀਨ ਗੁੱਗਾ ਵੀਰ ਜੀ ਦਾ ਮੰਦਿਰ ਹੈ। ਇੱਥੇ ਹਰ ਸਾਲ ਗੁੱਗਾ ਨੌਮੀ ਤੇ ਮੇਲਾ ਲੱਗਦਾ ਹੈ ਔਰ ਲੱਖਾਂ ਸ਼ਰਧਾਲੂ ਆ ਕੇ ਮੱਥਾ ਟੇਕਦੇ ਨੇ ਔਰ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਮੈਂ ਕਾਫੀ ਸਾਲਾਂ ਤੋਂ ਇੱਥੇ ਬਾਬਾ ਗੁੱਗਾ ਵੀਰ ਜੀ ਦੇ ਮੰਦਿਰ ਆਉਂਦੀ ਹਾਂ। ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਇੱਥੇ ਉਹਨਾਂ ਦੇ ਦਰਸ਼ਨ ਹੁੰਦੇ ਹੈ, ਜਿੱਦਾਂ ਐ ਸੱਚਮੁੱਚ ਹੀ ਉਹ ਆ ਗਏ ਨੇ। ਇਹਨਾਂ ਦੀ ਵਰਮੀ ਹੈ, ਜੋ ਮੰਗੋ ਉਹ ਮੁਰਾਦ ਪੂਰੀ ਹੁੰਦੀ ਹੈ। ਇਹਨਾਂ ਦੀ ਬਹੁਤ ਮਾਨਤਾ ਹੈ, ਅਸੀਂ ਇਹਨਾਂ ਨੂੰ ਬਹੁਤ ਮੰਨਦੇ ਹਾਂ। ਇਸ ਲਈ ਬਾਬਾ ਗੁੱਗਾ ਵੀਰ ਜੀ ਤੇ ਵਰਮੀ ਵਾਲੇ ਬਾਬਾ ਜੀ, ਇਹ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹੈ। ਜੈਕਾਰਾ ਬਾਬੇ ਗੁੱਗੇ ਵੀਰ ਦਾ, ਜੈਕਾਰਾ ਬਾਬਾ ਵਰਮੀ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਬਾਬੇ ਦੀ। ਇਹ ਮੇਲਾ ਸਭ ਤੋਂ ਪੁਰਾਣਾ ਮੰਦਿਰ ਹੈ ਗੁੱਗਾ ਵੀਰ ਜੀ ਦਾ। ਇਹ ਅੰਮ੍ਰਿਤਸਰ ਵਿੱਚ ਇੱਕ ਇਕਲੌਤਾ ਮੰਦਿਰ ਹੈ ਜਿੱਥੇ ਗੁੱਗਾ ਨੌਮੀ ਜੀ ਦਾ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਹਜ਼ਾਰਾਂ ਸ਼ਰਧਾਲੂ ਲੋਕੀ, ਕੋਈ ਜਲੰਧਰ ਤੋਂ ਆਉਂਦਾ ਹੈ, ਕੋਈ ਲੁਧਿਆਣੇ ਤੋਂ ਆਉਂਦਾ ਹੈ, ਕੋਈ ਫੋਰਨ ਤੋਂ ਵੀ ਆਉਂਦਾ ਹੈ, ਆ ਕੇ ਇੱਥੇ ਮੱਥਾ ਟੇਕਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਬਾਬਾ ਜੀ ਐਵੇਂ ਹੀ ਸਾਰੀ ਦਿਹਾੜੀ ਲੰਗਰ ਚੱਲਦਾ ਰਹਿੰਦਾ ਵਾ। ਇੱਕ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਤੇ ਕਈ ਦਿਨਾਂ ਤੋਂ ਪਹਿਲਾਂ ਕਲੀਆਂ ਹੁੰਦੀਆਂ ਨੇ, ਪੇਂਟ ਹੁੰਦੇ ਨੇ, ਸਾਰੀ ਤਿਆਰੀ ਹੁੰਦੀ ਰਹਿੰਦੀ ਹੈ। ਇਹ ਰਾਤ 12 ਵਜੇ ਤੋਂ ਸ਼ੁਰੂ ਹੋ ਕੇ ਅਗਲੇ ਦਿਨ 12 ਵਜੇ ਤੱਕ ਚੱਲਦਾ ਹੈ। ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਇਹ ਅਸੀਂ ਕਹਿੰਦੇ ਹਾਂ ਇੱਦਾਂ ਹੀ ਮੇਲਾ ਆਉਂਦਾ ਰਹੇ ਤੇ ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਰਹਿਣ। ਜੈਕਾਰਾ ਬਰਮੀ ਵਾਲੇ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਪ੍ਰਭੂ, ਇਹ ਕੀ ਦਾ ਕੀ ਇਤਿਹਾਸ ਹੈ, ਕੀ ਕਹਿਣਾ?
ਇਹ 38 ਸਾਲ ਹੋ ਗਏ ਨੇ ਮੇਲਾ ਮਨਾਉਂਦੇ। ਇਹ ਕੱਚੀ ਬਰਮੀ ਸੀ ਤੇ ਅਸ਼ੋਕ ਕੁਮਾਰ ਸੀ, ਉਹਨਾਂ ਦੇ ਪ੍ਰਵੇਸ਼ ਹੋਏ ਬਾਬਾ ਜੀ, ਤੇ ਉਸ ਤੋਂ ਬਾਅਦ ਮੇਲਾ ਮਨਾਉਂਦੇ ਆ ਰਹੇ ਆ। ਤੇ ਕੱਚੀ ਲੱਸੀ, ਦੁੱਧ, ਸੇਵੀਆਂ ਲੋਕੀ ਚੜਾਉਂਦੇ ਨੇ। ਜੰਗਮ ਵੀ ਇੱਥੇ ਆ ਕੇ ਕੀਰਤਨ ਸਤਸੰਗ ਕਰਦੇ ਨੇ ਭੋਲੇ ਸ਼ੰਕਰ ਜੀ ਦਾ ਨਾਂ ਲੈ ਕੇ, ਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ। ਸਵੇਰੇ 3 ਵਜੇ ਤੋਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਮੇਲਾ ਕਦੋਂ ਮਨਾਇਆ ਜਾਂਦਾ ਜਨਮ?
ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ, ਜਿਹਨੂੰ ਅਸੀਂ ਅਸ਼ਟਮੀ ਤੋਂ ਬਾਅਦ ਨੌਮੀ ਆਉਂਦੀ, ਗੁੱਗਾ ਨੌਮੀ।
ਮੰਦਰ ਗੁੱਗਾ ਵੀਰ ਜੀ ਦੇ ਨਾਮ ਤੇ ਹੀ ਹੈ?
ਗੁੱਗਾ ਵੀਰ ਜੀ ਇਹਦਾ ਨਾਮ ਇਤਿਹਾਸ ਹੈ। ਪਹਿਲਾਂ ਸ਼ਿਵ ਮੰਦਿਰ ਨਾਗ ਦੇਵਤਾ ਵਰਮੀ ਵਾਲਾ ਤੇ ਉਸ ਤੋਂ ਬਾਅਦ ਗੁੱਗਾ ਵੀਰ ਜੀ ਦਾ ਨਾਂ ਤੋਂ ਮੇਲਾ ਮਨਾਇਆ ਜਾਂਦਾ ਹੈ। ਜਨਮ ਅਸ਼ਟਮੀ ਵਾਲੇ ਦਿਨ ਸ਼ਾਮੀ 5 ਵਜੇ ਤੋਂ ਹਲਵਾਈ ਲੱਗ ਜਾਂਦੇ ਨੇ ਖੀਰ ਪੂੜੇ ਵਗੈਰਾ ਤਿਆਰ ਕਰਨ ਵਾਸਤੇ। ਇਹ ਭੋਜਨ ਸਾਰਾ ਸਵੇਰ ਦਾ ਹੀ ਹੈ। ਬਾਬਾ ਜੀ ਨੂੰ ਭੋਗ ਲਗਾਉਣ ਤੋਂ ਬਾਅਦ ਇਹ ਲੰਗਰ।
ਅਟੂਟ ਲੰਗਰ 4 ਵਜੇ ਸ਼ੁਰੂ ਹੋ ਜਾਂਦਾ ਖੀਰ ਪੂੜੇ ਦਾ, ਤੇ ਉਸ ਤੋਂ ਬਾਅਦ ਪੂੜੀ ਕੜਾਹ ਤੇ ਗੁੱਗਾ ਜੀ, ਗੁੱਗਾ ਪੂਜਣ ਵਾਸਤੇ ਸੰਗਤਾਂ ਸਵੇਰ ਤੋਂ ਹੀ 4 4:30 ਤੋਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਬਾਬਾ ਜੀ ਦੇ ਦਰਸ਼ਨ ਪਾ ਰਹੇ ਨੇ ਅਤੇ ਅਟੂਟ ਲੰਗਰ 1 ਵਜੇ ਤੋਂ ਬਾਅਦ ਪੂੜੀ, ਛੋਲੇ ਤੇ ਲੌਂਜੀ ਵਗੈਰਾ ਨਾਲ ਪਲੱਸ ਖੀਰ ਦਾ ਲੰਗਰ ਚੱਲ ਰਿਹਾ ਹੈ।
ਹਾਂਜੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੈ, ਬਾਬਾ ਗੁੱਗਾ ਵੀਰ ਜੀ ਮਹਾਰਾਜ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਬਾਬਾ ਜੀ ਦਾ ਮੇਲਾ ਮਨਾਇਆ ਜਾ ਰਿਹਾ। ਇਹ ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ ਮਨਾਈ ਜਾਂਦੀ ਹੈ। ਇਹਦੇ ਵਿੱਚ ਲੋਕਾਂ ਦੇ ਵਿੱਚ ਬੜੀ ਸ਼ਰਧਾ ਹੁੰਦੀ ਹੈ। ਲੋਕੀ ਸਵੇਰੇ 4 ਵਜੇ ਤੋਂ ਲੈ ਕੇ ਹੁਣ ਤੱਕ ਵੇਖੋ ਤੁਹਾਡੇ ਸਾਹਮਣੇ ਕਿੰਨਾ ਭੀੜ ਲੱਗੀ ਆ, ਰਸ਼ ਹੁੰਦੀ ਆ। ਸਭ ਦੀ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਲੋਕ ਕੋਈ ਖੀਰ ਘਰੋਂ ਬਣਾ ਕੇ ਲਿਆ ਰਿਹਾ, ਕੋਈ ਆਪਣਾ ਹਰ ਤਰ੍ਹਾਂ ਦਾ ਕੋਈ ਆਪਣਾ ਪ੍ਰਸ਼ਾਦ ਬਣਾ ਕੇ ਲਿਆ ਕੇ ਆ ਰਿਹਾ ਵਾ ਤੇ ਬਾਬਾ ਸਭ ਦੀ ਆਪਣਾ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਸਭ ਆਪਣੀ ਸ਼ਰਧਾ ਨਾਲ ਲੋਕੀ ਆਂਡੇ ਦੂਰ ਦੂਰ ਤੋਂ ਆਂਡੇ ਨੇ। ਕੋਈ ਬਟਾਲਿਓ ਆ ਰਿਹਾ, ਕੋਈ ਪਠਾਨਕੋਟ ਤੋਂ, ਕੋਈ ਬਾਹਰੋਂ ਵੀ ਆ ਰਹੇ ਲੋਕੀ। ਇਸ ਕਰਕੇ ਬੜੀ ਸ਼ਰਧਾ ਨਾਲ ਲੋਕੀ ਭੰਡਾਰਾ ਹੁਣ ਚੱਲਣਾ ਜੀ ਸਾਰਾ ਬਾਬਾ ਜੀ ਦਾ ਭੰਡਾਰਾ ਚੱਲਣਾ ਜੀ, ਲੰਗਰ ਭੰਡਾਰਾ ਸਭ ਨੇ ਛਕਣਾ ਵਾ, ਸਭ ਨੇ ਖਾਣਾ ਵਾ।
ਇੱਥੇ ਕੀ ਕੀ ਚੜਾਇਆ ਜਾਂਦਾ ਹੈ?
ਇੱਥੇ ਜੀ ਖੀਰ, ਕੋਈ ਆਪਣੇ ਘਰੋਂ ਆਪਣੀ ਆਪਣੀ ਮਨ ਦੀ ਮਰਿਆਦ ਸੇਵੀਆਂ ਵਾ, ਕੋਈ ਖੀਰ ਦਾ ਪ੍ਰਸ਼ਾਦ, ਕੋਈ ਪੂੜੇ ਬਣਾ ਕੇ ਲਿਆ ਰਿਹਾ ਵਾ, ਕੋਈ ਦੁੱਧ ਲੱਸੀ, ਕੋਈ ਹਰ ਆਪਣੀ ਆਪਣੀ ਮਨ ਦੀ ਸ਼ਰਧਾ ਵਾ, ਜਿਹਦੀ ਮਨ ਦੀ ਜੋ ਸ਼ਰਧਾ ਵਾ ਉਹ ਲੈ ਕੇ ਆ ਰਿਹਾ ਜੀ।
ਕੱਚਾ ਰਾਸ਼ਨ?
ਹਾਂਜੀ, ਕੱਚਾ ਰਾਸ਼ਨ ਵੀ ਜੋ ਮਨ ਦੀ ਕਿਸੇ ਦੀ ਸ਼ਰਧਾ ਵਾ, ਕੋਈ ਕੱਚਾ ਘਿਓ, ਕੋਈ ਆਟਾ, ਦਾਲ, ਹਰ ਤਰ੍ਹਾਂ ਦੇ ਆਪਣੀ ਆਪਣੀ ਮਨ ਦੀ ਸ਼ਰਧਾ ਵਾ, ਆਪਣੀ ਸ਼ਰਧਾ ਦੇ ਨਾਲ ਸਭ ਕੁਝ ਲੈ ਕੇ ਆ ਰਹੇ ਨੇ। ਜੈ ਬਾਬੇ ਦੀ ਜੈ, ਗੁੱਗਾ ਵੀਰ ਮਹਾਰਾਜ ਕੀ ਜੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।